ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਅੱਜ ਤਰੀਕ ਹੈਗੀ ਹੈ 24 ਨਵੰਬਰ, ਦਿਨ ਹੈਗਾ ਜੀ ਅੱਜ ਐਤਵਾਰ ਦਾ। ਜਿਵੇਂ ਕਿ ਕੱਲ੍ਹ ਤੁਹਾਨੂੰ ਪਤਾ ਹੀ ਆ ਵੀ ਆਪਣੇ ਪਿੰਡ ਅੱਜ ਸੀਗਾ ਦਸਤਾਰ ਮੁਕਾਬਲਾ। ਬਹੁਤ ਸਾਰੇ ਬੱਚੇ ਆਏ ਸੀਗੇ ਜੀ, ਬਹੁਤ ਸਾਰੇ ਬੱਚਿਆਂ ਨੇ ਭਾਗ ਲਿਆ ਸੀਗਾ ਅਤੇ ਸਹਿਜਪ੍ਰੀਤ ਹੋਣੀ ਵੀ ਸਵੇਰ ਦੇ ਉੱਥੇ ਹੀ ਗਏ ਹੋਏ ਸੀਗੇ। ਉੱਥੋਂ ਆ ਕੇ ਨਾ ਹੁਣ ਆਏ ਸੀਗੇ, ਇਹ 2:30 ਵਜੇ ਦਾ ਟਾਈਮ ਸੀਗਾ ਇੱਥੇ। ਥੱਕ ਗਏ ਸੀਗੇ ਸਵੇਰ ਦੇ ਗਏ ਹੋਏ ਕਹਿੰਦੇ, ਅਤੇ ਆਰਾਮ ਕਰਨ ਲੱਗ ਗਏ ਸੀਗੇ। ਸਹਿਜਪ੍ਰੀਤ ਇੱਥੇ ਪੈ ਗਿਆ ਸੀਗਾ ਮੇਰੇ ਕੋਲ ਅਤੇ ਜਸਕਰਨ ਫਿਰਦਾ ਸੀਗਾ ਦੁਬਾਰਾ ਆਪਣੀ ਪੱਗ ਬੰਨ੍ਹਦਾ। ਉਹ ਦੁਬਾਰਾ ਪੱਗ ਬੰਨ੍ਹਣ ਲੱਗਿਆ ਹੋਇਆ ਸੀਗਾ, ਬੰਨ੍ਹ ਬੰਨ੍ਹ ਦੇਖਦਾ ਸੀਗਾ। ਅਤੇ ਇੱਥੇ ਮੈਂ ਲੱਗ ਗਈ ਸੀਗੀ ਮਿੱਟੀ ਲਾਉਣ ਚੁੱਲ੍ਹੇ ਨੂੰ, ਕਿਉਂਕਿ ਜੀ ਚੁੱਲ੍ਹਾ ਆਪਣੇ ਵੱਲ ਦੀ ਜਿਹੜੀ ਨਾ ਮਿੱਟੀ ਆ ਬਹੁਤ ਛੇਤੀ ਜਲਦੀ ਆ। ਜਦੋਂ ਆਪਾਂ ਚੁੱਲ੍ਹਾ ਬਾਲਦੇ ਹਾਂ ਨਾ, ਮਿੱਟੀ ਬਹੁਤ ਛੇਤੀ ਜਲ ਕੇ ਨਾ ਚੁੱਲ੍ਹਾ ਵਿੱਚੋਂ ਬਹੁਤ ਛੇਤੀ ਭੁਰ ਜਾਂਦਾ, ਜ਼ਿਆਦਾ ਟਾਈਮ ਨਹੀਂ ਕੱਢਦਾ ਹੈਗਾ। ਅਤੇ ਬਾਹਰੋਂ ਤਾਂ ਠੀਕ ਰਹਿੰਦੀ ਹੈ ਮਿੱਟੀ, ਅੰਦਰੋਂ ਜਲ ਜਾਂਦੀ ਹੈ ਛੇਤੀ, ਫਿਰ ਛੇਤੀ ਸਮਾਰਨਾ ਪੈਂਦਾ ਏ। ਅਤੇ ਇੱਧਰਲੀ ਮਿੱਟੀ ਹੈਗੀ ਆ ਰੇਤਲੀ ਜੀ ਹੈ ਨਾ, ਤਾਂ ਕਰਕੇ ਚੁੱਲ੍ਹਿਆਂ 'ਤੇ ਖੜ੍ਹਦੀ ਨਹੀਂ ਗੀ, ਜ਼ਿਆਦਾ ਟਾਈਮ ਕੱਢਦੀ ਨਹੀਂ ਗੀ, ਜਲ ਕੇ ਨਾ ਵਿੱਚੋਂ ਸਾਰਾ ਚੁੱਲ੍ਹਾ ਖਰਾਬ ਹੋ ਜਾਂਦਾ। ਅਤੇ ਅੱਜ ਸਵੇਰੇ ਸਾਝਰੇ ਫਿਰ ਮੈਂ ਨਾ ਬੱਚਿਆਂ ਨੂੰ ਇਹਨਾਂ ਦੇ ਜਾਣ ਕਰਕੇ ਨਾ ਸਾਝਰੇ ਪਾਣੀ ਗਰਮ ਕਰਕੇ ਦੇ ਤਾ ਸੀਗਾ। ਦੋਨੋਂ ਨਹਾ ਲਏ ਸੀਗੇ, ਸਿਰ ਵਗੈਰਾ ਸਾਝਰੇ ਨਲਾਤੇ ਸੀਗੇ ਰੋਟੀ ਲਾਉਣ ਤੋਂ ਪਹਿਲਾਂ ਹੀ। ਅਤੇ ਫਿਰ ਗੁਰਦੁਆਰਾ ਸਾਹਿਬ ਜਾਣਾ ਸੀ ਨਾ ਇਹਨਾਂ ਨੇ, ਤਾਂ ਕਰਕੇ ਫਿਰ ਉਸ ਤੋਂ ਬਾਅਦ ਅੱਜ ਕੋਈ ਦਾਲ ਸਬਜ਼ੀ ਵੀ ਨਹੀਂ ਬਣਾਉਣੀ ਸੀਗੀ। ਫਿਰ ਮੈਂ ਸੋਚਿਆ ਦੁਪਹਿਰੇ ਆਰਾਮ ਕਰਨ ਤੋਂ ਬਾਅਦ ਮੈਂ ਕਿਹਾ ਚਲੋ ਅੱਜ ਮਿੱਟੀ ਲਾ ਦਿੰਦੇ ਹਾਂ ਚੁੱਲ੍ਹੇ ਨੂੰ, ਕਾਫੀ ਖਰਾਬ ਜਿਹਾ ਹੋਇਆ ਪਿਆ ਸੀਗਾ। ਅਤੇ ਤਾਂ ਕਰਕੇ ਫਿਰ ਮੈਂ ਅੱਜ ਚੁੱਲ੍ਹੇ ਨੂੰ ਮਿੱਟੀ ਲਾਉਣ ਲੱਗ ਗਈ ਸੀਗੀ। ਨਾਲੇ ਨਾ ਇਹ ਥੋੜ੍ਹਾ ਜਿਹਾ ਬੜਾ ਸੀਗਾ, ਅੰਦਰ ਇਹਦੀ ਮਿੱਟੀ ਥੋੜ੍ਹੀ ਵੱਧ ਲੱਗਣੀ ਸੀ, ਤਾਂ ਫਿਰ ਤਵਾ ਵਿੱਚ ਗਿਰਦਾ ਸੀਗਾ। ਮੈਂ ਕਿਹਾ ਚਲੋ ਅੱਜ ਮਿੱਟੀ ਵੱਧ ਲਾ ਕੇ ਨਾ ਇਹਦਾ ਮੂੰਹ ਜਿਹਾ ਛੋਟਾ ਕਰ ਦਿੰਦੇ ਹਾਂ ਵੀ ਤਵਾ ਸੈੱਟ ਆਉਣ ਲੱਗ ਜੂਗਾ। ਅਤੇ ਤਾਂ ਕਰਕੇ ਮੈਂ ਲੱਗੀ ਹੋਈ ਸੀਗੀ ਵੀ ਚੱਲ ਦੋ ਕੁ ਦਿਨ 'ਚ ਸੁੱਕ ਜੂਗਾ, ਹੁਣ ਆਪਣਾ ਹੈਗਾ ਗੈਸ ਵੀ ਸਰ ਜੂਗਾ, ਨਹੀਂ ਬਾਲਦੇ ਹੈਗੇ ਹੁਣ ਇਹਨੂੰ ਦੋ ਕੁ ਦਿਨ। ਅਤੇ ਪਾਣੀ ਹਾਲੇ ਚੁੱਲ੍ਹੇ 'ਤੇ ਹੀ ਕਰਦੇ ਹਾਂ ਜੀ, ਗੀਜ਼ਰ ਹਾਲੇ ਅਸੀਂ ਚਾਲੂ ਨਹੀਂ ਕਰਿਆ ਹੈਗਾ।
ਦੇਖਦੇ ਆ ਉਹਦੀ ਰਿਪੇਅਰ ਕਰਾਉਣੀ ਆ ਕਿ ਉੱਦਾਂ ਚੱਲ ਪਊਗਾ, ਉਹ ਦਿਖਾਉਣਾ ਪੈਣਾ ਹਾਲੇ। ਵੈਸੇ ਤਾਂ ਚੱਲਦਾ ਹੀ ਬੰਦ ਕਰਿਆ ਸੀ, ਰਾੜ ਤਾਂ ਪਿਛਲੇ ਸਾਲ ਪਵਾਤੀ ਸੀਗੀ, ਫਿਰ ਵੀ ਇੱਕ ਵਾਰ ਮੈਂ ਕਿਹਾ ਦਿਖਾ ਲਾਂਗੇ ਜਿੱਦਾਂ ਸਹਿਜਪ੍ਰੀਤ ਨੂੰ ਛੁੱਟੀ ਹੋਊਗੀ। ਅੱਜ ਇਹਦਾ ਇੱਧਰ ਟਾਈਮ ਨਹੀਂ ਗਿਆ, ਜਿਸ ਦਿਨ ਫੇਰ ਛੁੱਟੀ ਹੋਊਗੀ ਨਾ, ਉਸ ਦਿਨ ਕਿਸੇ ਮੁੰਡੇ ਨੂੰ ਬੁਲਾ ਕੇ ਨਾ, ਆਪਣੇ ਪਿੰਡ ਦਾ ਹੀ ਇੱਥੇ, ਉਹਨੂੰ ਦਿਖਾ ਕੇ ਫਿਰ ਚਾਲੂ ਕਰਾ ਲਾਂਗੇ। ਹਾਲੇ ਫਿਲਹਾਲ ਤਾਂ ਅਸੀਂ ਚੁੱਲ੍ਹੇ 'ਤੇ ਪਾਣੀ ਗਰਮ ਕਰਦੇ ਹੁੰਦੇ ਹਾਂ। ਮੈਂ ਤਾਂ ਚਲੋ ਠੰਡੇ ਨਾਲ ਨਹਾ ਲੈਂਦੀ ਹਾਂ, ਮੈਨੂੰ ਨਹੀਂ ਇੱਦਾਂ ਹੁੰਦਾ ਹੈਗਾ, ਬੱਚੀ ਨੂੰ ਕਰਕੇ ਦੇਣਾ ਪੈਂਦਾ ਏ। ਬੱਚੇ ਥੋੜ੍ਹਾ ਠੰਡ ਮੰਨ ਲੈਂਦੇ ਨੇ ਅਤੇ ਤਾਂ ਕਰਕੇ ਇਹਨਾਂ ਲਈ ਉਹ ਪਾਣੀ ਗਰਮ ਕਰਦੀ ਹੁੰਦੀ ਹਾਂ। ਬੜਾ ਪਤੀਲੇ ਨਾਲ ਨਾ ਐਨ ਰਿੱਝਦਾ ਕਰ ਲੈਂਦੀ ਹਾਂ, ਫਿਰ ਇਹਨਾਂ ਦੋਹਾਂ ਦਾ ਸਰ ਜਾਂਦਾ। ਬਹੁਤ ਪਾਣੀ ਪੈਂਦਾ ਹੈ ਪਤੀਲੇ ਦੇ ਵਿੱਚ, ਪਤੀਲਾ ਬੌੜਾ ਬਹੁਤ ਆ ਸਾਡਾ। ਅਤੇ ਚਲੋ ਜੀ, ਇੱਥੇ ਹੁਣ ਆਪਾਂ ਲਾ ਦਈਏ ਮਿੱਟੀ। ਮਿੱਟੀ ਲਾ ਕੇ ਉਸ ਤੋਂ ਬਾਅਦ ਫਿਰ ਹਾਲੇ ਪਸ਼ੂਆਂ ਕੋਲ ਵੀ ਜਾਣਾ ਸੀਗਾ, ਪਸ਼ੂਆਂ ਦੇ ਵੀ ਕੰਮ ਸ਼ੁਰੂ ਕਰਨੇ, ਜਾ ਕੇ ਪੱਠੇ ਵਗੈਰਾ ਵੱਢਾਂਗੇ ਅਤੇ ਫਿਰ ਕੱਖ ਪਾਵਾਂਗੇ, ਫਿਰ ਧਾਰਾਂ ਚੋਵਾਂਗੇ, ਫਿਰ ਬਸ ਜੀ ਇੱਦਾਂ ਹੀ ਜਾਨੂੰ ਸ਼ਾਮ ਦਾ ਵੇਲਾ ਹੋ ਜਾਊਗਾ, ਹਨੇਰਾ ਹੋ ਜਾਂਦਾ ਜਾਨੂੰ। ਅਤੇ ਚਲੋ ਜੀ, ਆਪਾਂ ਇੱਥੇ ਮਿੱਟੀ ਆਪਣੀ ਲੱਗ ਗਈ ਸੀਗੀ, ਅੰਦਰ ਅੰਦਰ ਹੀ ਲਾਉਣੀ ਸੀਗੀ, ਬਾਹਰ ਨਹੀਂ ਲਾਉਣੀ ਸੀ। ਇੱਥੇ ਜਸਕਰਨ ਦੇਖੋ ਪੱਗ ਬੰਨ੍ਹਦਾ ਫਿਰਦਾ, ਇਹ ਨਾ ਗੱਲਾਂ ਕਰਦਾ ਕਰਦਾ ਉੱਥੇ ਦੀਆਂ ਹੀ ਗੱਲਾਂ ਕਰ ਰਹੇ ਸੀਗੇ ਗੁਰਦੁਆਰੇ ਦੀਆਂ, ਅਤੇ ਵੀ ਕਿਵੇਂ ਬੱਚੇ ਕਿਵੇਂ ਬੰਨ੍ਹਦੇ ਅਤੇ ਕਿਵੇਂ ਆਤੀ। ਅਤੇ ਆ ਕੇ ਨਾ ਪਤੀਲੇ ਦੇ ਉੱਤੇ ਬਹਿ ਗਿਆ। ਮੈਂ ਇਹਨੂੰ ਕਿਹਾ, ਮੈਂ ਕਿਹਾ ਮੇਰੀ ਵੀਡੀਓ ਚੱਲਦੀ ਆ, ਤੂੰ ਪਤੀਲੇ ਦੇ ਉੱਤੇ ਬਹਿ ਗਿਆ। ਕਹਿੰਦਾ ਕੋਈ ਗੱਲ ਨਹੀਂ, ਮੈਂ ਤਾਂ ਕੱਪੜੇ ਕਾਲੇ ਕਰ ਲੈਣੇ ਨੇ। ਅਤੇ ਪਤਾ ਨਹੀਂ ਇੱਥੇ ਇਹਨੂੰ ਕੀ ਸ਼ੌਂਕ ਚੜ੍ਹਿਆ ਪਤੀਲੇ ਦੇ ਉੱਤੇ ਬੈਠਣ ਦਾ, ਆ ਕੇ ਉਹਦੇ ਉੱਤੇ ਬਹਿ ਗਿਆ। ਮੈਂ ਇਹਨੂੰ ਇਹੀ ਕਹਿ ਰਹੀ ਸੀ, ਮੈਂ ਹਟ ਜਾ ਤਾਂ ਗਿਰ ਜਾਣਾ, ਸੱਟ ਖਾਏਗਾ, ਪਰ ਕਿੱਥੇ ਹਟਦਾ ਇਹ। ਜਿਹੜੀ ਗੱਲ ਤੇ ਇਹਨੇ ਕਰਨੀ ਉਹ ਕਰਕੇ ਹਟਣੀ ਆ, ਛੇਤੀ ਛੇਤੀ ਹਟਦਾ ਨਹੀਂ ਹਟਾਇਆ ਹੋਇਆ। ਅਤੇ ਪੱਗ ਨੂੰ ਦੇਖੋ ਲੜ ਮੂੰਹ 'ਚ ਲਈ ਬੈਠਾ ਹਾਲੇ ਤੱਕ, ਇਹ ਤੋਂ ਬੰਨ ਨਹੀਂ ਹੋਇਆ ਹੈਗਾ, ਬੰਨ ਬੰਨ ਦੇਖਦਾ ਸੀਗਾ ਇਹ।
ਸਹਿਜਪ੍ਰੀਤ ਹੋਣੀ ਆ ਗਏ ਦਸਤਾਰ ਮੁਕਾਬਲੇ ਚੋਂ ਵਾਪਸ, ਤੇ ਹੋ ਗਿਆ ਦਸਤਾਰ ਮੁਕਾਬਲਾ। ਕਿੰਨੇ ਵਜੇ ਸਮਾਪਤ ਹੋਇਆ ਸਹਿਜ? ਹੋਇਆ
12।
12 ਵਜੇ। ਤੇ ਦੇਖੋ ਸਹਿਜਪ੍ਰੀਤ ਦੀ ਪੱਗ। ਕਿੰਨੇ ਬੱਚੇ ਸੀਗੇ?
99।
99 ਬੱਚੇ। ਤੇ ਫਿਰ ਜਿੱਤਿਆ ਕੌਣ?
ਇੱਕ ਹਾੜੀਆਂ ਦਾ, ਇੱਕ ਆਪਣੇ ਪਿੰਡ ਦਾ, ਇੱਕ ਮਾਛੀਵਾੜੇ ਦਾ, ਇੱਕ ਸੰਘਿਆਂ ਦਾ।
ਹਾਂ, ਹੁਣ ਦੱਸ ਕੌਣ ਕੌਣ ਜਿੱਤ ਗਿਆ, ਕਿੱਥੇ ਕਿੱਥੇ ਜਿੱਤ ਗਏ?
ਮਾਛੀਵਾੜਾ ਦਾ, ਹਾੜੀਆਂ ਦਾ, ਸੰਘਿਆਂ ਦਾ, ਇੱਕ ਆਪਣੇ ਪਿੰਡ ਦਾ।
ਹਾਂ, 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 ਇੱਕ ਆਪਣੇ ਪਿੰਡ ਦਾ ਜਿੱਤ ਗਿਆ ਹੈ। ਚਲੋ ਵਧੀਆ ਵਧੀਆ ਬਣੇ ਹੋਏ ਸਾਰੇ ਪੱਗਾਂ।
ਹਾੜੀਆਂ ਦਾ, ਮਾਛੀਵਾੜੇ ਦਾ, ਬਾਬਾ ਜਿੱਤ ਗਿਆ, ਇੱਕ ਉੱਪੜਾ ਦਾ।
ਉੱਪੜਾ ਵੀ ਜਿੱਤਿਆ। ਪੰਜ ਜਣੇ ਕੱਢੇ ਨੇ।
ਇਧਰ ਜਸਕਰਨ ਨੇ ਵੀ ਭਾਗ ਲਿਆ। ਜਸਕਰਨ ਨੇ ਬਣਾ, ਇਹਨਾਂ ਨੂੰ ਮਿਲੀਆਂ ਟਰੋਫੀਆਂ। ਸਾਰੇ ਬੱਚਿਆਂ ਨੂੰ ਸਨਮਾਨਿਤ ਕੀਤਾ ਟਰੋਫੀਆਂ ਦੇ ਨਾਲ। ਜਿਹੜੇ ਜਾਂਚੀ ਫਸਟ, ਸੈਕਿੰਡ ਵਗੈਰਾ ਆਏ ਨੇ, ਉਹਨਾਂ ਨੂੰ ਪੈਸੇ ਦਿੱਤੇ ਨੇ। ਕਾਫੀ ਇਨਾਮ ਸੀ ਹਨਾ ਬੜੇ ਬੜੇ। ਤੇ ਇਹ ਹੈਗੀਆਂ ਟਰੋਫੀਆਂ। ਕੀ ਲਿਖਿਆ ਹੋਇਆ? ਸਨਮਾਨ।
ਊੜਾ ਮੇਰੀ ਸ਼ਾਨ, ਜੂੜਾ ਮੇਰੀ ਪਹਿਚਾਨ, ਵਿਸ਼ੇਸ਼ ਸਨਮਾਨ, ਪਹਿਲਾ ਸੁੰਦਰ ਦਸਤਾਰਬੰਦੀ ਮੁਕਾਬਲਾ 24 ਨਵੰਬਰ 2024 ਵੱਲੋਂ ਧੰਨ ਧੰਨ ਬਾਬਾ ਸੁੰਦਰ ਦਾਸ ਜੀ ਕਲੱਬ ਅਤੇ NRI ਵੀਰ, ਪਿੰਡ ਤੱਖਰਾਂ ਖੋਖਰਾਂ ਲੋਧੀ, ਵਿਸ਼ੇਸ਼ ਸਨਮਾਨ ਸਹਿਜਪ੍ਰੀਤ ਸਿੰਘ।
ਬਾਬਾ ਸੁੰਦਰ ਦਾਸ ਜੀ ਦਾ ਨਾਮ ਲਿਖਿਆ ਹੋਇਆ ਉੱਪਰ ਟਰਾਫੀ ਦੇ। ਟਰਾਫੀ ਬਹੁਤ ਸੋਹਣੀ ਬਣੀ ਹੋਈ ਆ, ਸਾਰੇ ਬੱਚਿਆਂ ਨੂੰ ਦਿੱਤੀ ਆ। ਤੇ
ਉਹ ਉੱਚੀ ਹਸਤੀ ਛੋਹ ਨਹੀਂ ਸਕਦਾ।
ਕਿਵੇਂ ਲੱਗਿਆ ਫਸਟ ਵਾਰ ਹਨਾ ਭਾਗ ਲਿਆ ਤੈਂ ਤਾਂ?
ਨਹੀਂ।
ਵਧੀਆ ਲੱਗਿਆ?
ਕਈਆਂ ਨੇ ਤਾਂ ਐਂ ਲਪੇਟੇ ਹੋਏ ਸੀ।
ਹੈ?
ਐਂ ਲਪੇਟੇ ਮਾਰੇ ਸੀ।
ਜੱਸੂ ਵਾਂਗੂ।
ਫੁੱਦੂ ਜਿਹੇ ਆ, ਉਹ ਜੱਸੂ ਤੋਂ ਵੀ ਭੈੜੀ ਸੀ। ਕੋਈ ਲੜ ਇੱਥੇ ਲੱਗਿਆ ਹੋਇਆ ਸੀਗਾ, ਕੋਈ ਉਰੇ ਲੱਗਿਆ ਹੋਇਆ ਸੀਗਾ, ਕੋਈ ਇੱਥੇ ਲੱਗਿਆ ਹੋਇਆ ਸੀ, ਕੋਈ ਐ ਸਿੱਧਾ ਹੀ ਲਾਇਆ ਹੋਇਆ ਸੀਗਾ।
ਕੋਈ ਛੋਟੇ ਜਵਾਕ ਹੋਣੇ ਨੇ ਉਹ।
ਬੜੇ ਸੀ।
ਹੈ ਜੱਸੂ?
ਉਹ ਸੀਗੇ।
ਕਿ ਜਾਣ ਕੇ ਕਰਦਾ? ਮੂੰਹ ਚ ਲਿਫਾਫਾ ਕੱਢ, ਮੈਂ ਤੈਨੂੰ ਕਿੰਨੀ ਵਾਰ ਕਿਹਾ ਮੂੰਹ 'ਚ ਚੀਜ਼ ਨਹੀਂ ਪਾਈ ਦੀ ਹੁੰਦੀ ਹੈਗੀ।
ਕੱਲ
ਕੱਲ ਵੀ ਤੈਂ ਪਾਇਆ ਸੀ ਉਹ।
ਆ ਦਿੱਤੇ ਨੇ।
ਲਿਆ ਤਾਂ। ਰਿਓ ਗਿਆ ਆਪਣਾ ਜੰਮ। ਸਹਿਜਪ੍ਰੀਤ ਬਣਨ ਲੱਗਿਆ ਹੋਇਆ। ਰਿਓ ਪਾਉਣਾ। ਥੈਲੀ ਚ ਪਾ ਲਾ, ਉਹ ਚ।
ਪਾ ਦੇ। ਲਸਣ।
ਹਾਂ, ਸਵਾਹ ਪਾ ਦੇ।
ਉਧਰਲਾ ਪਾਸਾ ਮਾਰ।
ਬਸ ਬਸ, ਥੈਲੀ ਚ ਪਾ ਇਹਨੂੰ, ਉਹ ਚ ਪਾ। ਇਹਦਾ ਉਈਓ ਜੰਮ ਜਾਂਦਾ ਹਨਾ। ਚੱਕ ਝੋਲੀ ਦੇ, ਮੈਂ ਝੋਲੀ ਚੱਕ, ਝੋਲੀ ਚ ਪਾ ਦੇਣਾ।
ਮੈਂ ਛਿੱਟਾ ਮਾਰਦਾ।
ਤੂੰ ਕਿੱਥੇ ਮਾਰਦਾ? ਮਾਰ ਲੈ।
ਤੂੰ ਇੰਨਾ ਨਾ ਕਰ, ਮੈਂ ਮਾਰ ਦੇਣਾ।
ਪਾਪਾ ਨੂੰ ਮਾਰਨਾ।
ਮੈਂ ਮਾਰ ਦੇਣਾ।
ਆਹੋ, ਮਾਰ ਲੈਂਦਾ ਫਿਰ। ਕੱਲ ਪਰਸੋਂ ਨੂੰ ਪਾਣੀ ਦਿੱਤਾ ਹੋਇਆ ਜਦੋਂ ਮਾਰ ਲੈਂਦਾ।
ਮਾਰ ਦੇਣਾ ਮੈਂ, ਦੱਸਿਆ ਥੋੜੀ ਸੀ।
ਤੈਨੂੰ ਨਹੀਂ ਪਤਾ ਵੀ ਪਾਣੀ ਦਿੱਤਾ ਹੋਇਆ, ਹੁਣ ਛਿੱਟਾ ਮਾਰਨ।
ਹਾਂ ਹਾਂ, ਚਾਹ ਮੁਰਗੀ ਨੇ ਖਾ ਲੈਣਾ। ਮੁਰਗੀ ਨੇ ਖਾਣਾ।
ਦੇਖੀ, ਚੀਨੀ ਵਰਗਾ ਹੈ ਨਾ। ਇਹ ਚੀਨੀ ਹੁੰਦੀ ਹੈ।
ਮੈਂ ਤੁਹਾਡੇ ਨਾਲ ਪ੍ਰੈਂਕ ਕਰਨਾ।
ਚਲੋ।
ਫੜੀ ਕਰੀ ਜੱਸ ਲੋਟ। ਇਹਨੂੰ ਚੱਕ ਕੇ ਨਾ ਹੁਣ ਤੂੜੀ ਵਾਲੇ ਲਵਾ ਦੇ ਥੈਲੇ ਨੂੰ।
ਪਾ ਦੇ ਤੈਨੂੰ
ਸਾਰਾ ਥੋੜਾ ਪੈਣਾ, ਦੇਖ ਤਾਂ ਬਹੁਤ ਹੈ।
ਪਰ ਫੀਡ ਪਾਉਣੀ ਆ ਇਹਦੇ ਨਾਲ, ਰਹਿਣ ਦੇ।
ਕੋਈ ਧੋ ਦਿੰਦੇ, ਰਹਿਣ ਦੇ।
ਗੱਦੀ ਇਹਦੇ ਨਾਲ 10 ਮਣ ਚ ਪਾ ਜਾਂਦੀ।
ਉਹ ਕੰਦਣ ਵਾਲਾ ਸੀਗਾ।
ਬਸ
10 ਕਿਲੋ ਵਾਧੂ। ਉਹ ਇੱਧਰ ਪੁੱਛ ਲਈ ਕਿ ਇੱਧਰ ਪਾਉਣਾ।
ਆਹ ਇੱਧਰ ਹੀ
ਲਓ ਜੀ, ਆਪਾਂ ਬੈਠੇ ਆ ਖੇਤਾਂ ਦੇ ਵਿੱਚ, ਪੱਠੇ ਵੱਢਣ ਆਏ ਹੋਏ ਸੀਗੇ ਤੇ ਭਰੀਆਂ ਆਪਾਂ ਨੇ ਪਾ ਲਈਆਂ ਮੋਟਾ ਮੋਟਾ ਚੱਕ ਕੇ, ਤੇ ਇਕੱਠਾ ਕਰਨ ਤੋਂ ਰਹਿ ਗਿਆ ਹਲੇ। ਥੱਕ ਗਏ ਨਾ? ਥੱਕ ਗਏ, ਥੱਕ ਗਏ ਅਸੀਂ ਦਾਤਰਾ ਚਲਾਉਣ। ਮੇਰੀਆਂ ਨਾ ਰੋਜ਼ ਵੱਢਣ ਨਾਲ ਇੱਥੋਂ ਬਾਹਾਂ ਦੁਖਣ ਲੱਗ ਗਈਆਂ। ਮੈਂ ਅੱਜ ਸਵੇਰੇ ਸੋਚਿਆ ਮੈਂ ਮੇਰੀ ਬਾਹਾਂ ਕਾਹਤੇ ਦੁਖਦੀਆਂ ਨੇ, ਫਿਰ ਪਤਾ ਲੱਗਿਆ ਮੈਂ ਦਾਤਰਾ ਚਲਾਉਣ ਕਰਕੇ ਦੁਖਣ ਲੱਗ ਗਿਆ। ਲੈ ਉਧਰ ਉਹ ਵੀ ਆਉਂਦਾ, ਦਿਖਾਵਾਂ। ਆ ਹੁਣ ਆ ਰਹੇ ਆ ਜਦ ਕੰਮ ਹੋ ਗਿਆ, ਕੰਮ ਨਿਬੜੇ ਤੇ ਸ਼ਰਮ ਨਹੀਂ ਆਉਂਦੀ। ਹੁਣ ਆਇਆ ਜਾਂ ਪੱਠੇ ਪੁੱਠੇ ਵੱਢੇ ਕੇ ਆ ਗਿਆ ਹੈ, ਢਿੱਡ ਕੱਢੇ ਬਾਹਰ ਨੂੰ ਬੱਚਾ। ਤੇ ਆ ਇਕੱਠਾ ਕਰਨਾ।
ਲਓ ਜੀ, ਇੱਥੇ ਆਪਾਂ ਨੇ ਵੱਢ ਲਏ ਸੀਗੇ ਪੱਠੇ। ਪੱਠੇ ਵੱਢ ਕੇ ਦੋ ਭਰੀਆਂ ਪਾ ਲਈਆਂ, ਬਾਕੀ ਸਰ੍ਹੋਂ ਜਿਹੀ ਰਹਿ ਜਾਂਦੀ ਆ, ਮਤਲਬ ਮੋਟਾ ਮੋਟਾ ਚੱਕ ਲਿਆ ਸੀਗਾ, ਜਿਹੜੀ ਖਿੰਡੀ ਪਈ ਸੀਗੀ ਉਹ ਆਪਾਂ ਪੰਜੇ ਦੇ ਨਾਲ ਇਕੱਠਾ ਕਰਾਂਗੇ ਹੁਣ ਸਾਰਾ। ਅਤੇ ਪੱਤਾ ਪੱਤਾ ਜਿਹਾ ਖਿੰਡਿਆ ਰਹਿ ਜਾਂਦਾ, ਫਿਰ ਉਹਨੂੰ ਪੰਜਾ ਦੋ ਲੋਟ ਇਕੱਲਾ ਇਕੱਲਾ ਪੱਤਾ ਚੱਕਣਾ ਤਾਂ ਔਖਾ, ਫਿਰ ਮੈਂ ਪੰਜਾ ਚੱਕ ਲਿਆਈ ਸੀਗੀ, ਇਹਦੇ ਨਾਲ ਇਕੱਠਾ ਹੋ ਜਾਂਦਾ ਵਧੀਆ। ਇਕੱਠਾ ਕਰਕੇ ਬਸ ਆਪਾਂ ਇਹ ਵੀ ਵਿੱਚੇ ਪਾ ਦਾਂਗੇ ਅਤੇ ਦੋ ਭਰੀਆਂ ਕਰ ਲੈਂਦੇ ਹੁੰਦੇ ਹਾਂ। ਦੋ ਭਰੀਆਂ ਨਾਲ ਬਿਲਕੁਲ ਸਰ ਜਾਂਦਾ। ਇੱਕ ਇਸ ਵੇਲੇ ਪਾ ਦਿੰਦੇ ਹਾਂ, ਇੱਕ ਪਾਉਂਦੇ ਹੁੰਦੇ ਹਾਂ ਸਵੇਰ ਨੂੰ, ਸਵੇਰ ਖਾਤਰ ਰੱਖ ਲੈਂਦੇ ਹਾਂ। ਟੋਕਾ ਤਾਂ ਆਪਾਂ ਇਕੱਠਾ ਹੀ ਕਰ ਲੈਂਦੇ ਹਾਂ, ਕਿਉਂਕਿ ਜੇ ਸਵੇਰੇ ਕਈ ਵਾਰ ਲਾਈਟ ਚਲੇ ਜਾਵੇ ਫਿਰ ਔਖਾ ਹੋ ਜਾਂਦਾ, ਜਾਂ ਫਿਰ ਸਵੇਰੇ ਮੇਰੇ ਤੋਂ ਇਕੱਲੀ ਤੋਂ ਹੁੰਦਾ ਨੀਗਾ, ਅਤੇ ਫਿਰ ਨਾਲ ਹੁਣ ਸਹਿਜਪ੍ਰੀਤ ਲਾ ਕੇ ਕਰਵਾ ਦਿੰਦਾ। ਅਸੀਂ ਨਾ ਇਹਦੇ ਵਿੱਚ ਦੋ ਕੁ ਭਰੀਆਂ ਹੌਲੀਆਂ ਹੌਲੀਆਂ ਪਰਾਲੀ ਦੀਆਂ ਪਾ ਲੈਂਦੇ ਹੁੰਦੇ ਹਾਂ, ਪਰਾਲੀ ਦੀਆਂ ਪਾ ਕੇ ਨਾ ਟੋਕਾ ਬਹੁਤ ਵਧੀਆ ਹੋ ਜਾਂਦਾ। ਥੋੜ੍ਹੀ ਥੋੜ੍ਹੀ ਮਤਲਬ ਸਰ੍ਹੋਂ ਲਾ ਕੇ ਇਹ ਰੁੱਗ ਨਾਲ ਵਿੱਚ ਪਰਾਲੀ ਕੁਤਰ ਕੇ ਨਾ ਵਧੀਆ ਹਰਾ ਹੋ ਜਾਂਦਾ ਅਤੇ ਐਨ ਪਸ਼ੂ ਨਾ ਰੱਜ ਕੇ ਖਾ ਲੈਂਦੇ ਨੇ। ਪਰਾਲੀ ਦੇ ਨਾਲ ਪਾਣੀ ਵੀ ਬਹੁਤ ਪੀਂਦੇ ਨੇ। ਹਾਲੇ ਤਾਂ ਗਾਹਾਂ ਗਾਹਾਂ ਜਾ ਕੇ ਇਹਨਾਂ ਨੇ ਪਾਣੀ ਪੀਣਾ ਛੱਡ ਦੇਣਾ ਅਤੇ ਹੁਣ ਤਾਂ ਹਾਲੇ ਤਾਂ ਵਧੀਆ ਪੀਂਦੀਆਂ ਨੇ, ਦੋ ਟਾਈਮ ਪਸ਼ੂ ਐਨ ਪਾਣੀ ਪੀ ਲੈਂਦੇ ਨੇ। ਅਤੇ ਜਦੋਂ ਨੀਰਾ ਪਾਉਣ ਲੱਗ ਜਾਂਦਾ ਨਾ, ਫਿਰ ਪਾਣੀ ਛੱਡ ਦਿੰਦੀਆਂ ਨੇ, ਫਿਰ ਨਹੀਂ ਪਾਣੀ ਪੀਂਦੀਆਂ ਹੈਗੀਆਂ। ਅਤੇ ਚਲੋ ਜੀ, ਹੁਣ ਆਪਾਂ ਇੱਥੇ ਕਰ ਲਈਏ ਪੱਠਿਆਂ ਨੂੰ ਇਕੱਠੇ। ਅਤੇ ਬਾਕੀ ਜੀ ਹੁਣ ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਕਿਉਂਕਿ ਜੀ ਇਸ ਤੋਂ ਬਾਅਦ ਫਿਰ ਆਪਾਂ ਨੇ ਕਰਨਾ ਟੋਕਾ ਅਤੇ ਧਾਰਾਂ ਦਾ ਟਾਈਮ ਹੋ ਜਾਣਾ। ਚਲੋ ਜੀ, ਇੱਦਾਂ ਹੀ ਹੌਲੀ ਹੌਲੀ ਜਾਨੂੰ ਹਨੇਰਾ ਹੋ ਜਾਣਾ ਅਤੇ ਆਪਾਂ ਬਲੌਗ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜੀ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਜੇਕਰ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਜਾਂਦੇ ਜਾਂਦੇ ਸਬਸਕ੍ਰਾਈਬ ਕਰ ਲਿਓ ਅਤੇ ਲਾਈਕ ਤਾਂ ਜ਼ਰੂਰ ਕਰ ਦਿਆ ਕਰੋ ਜੀ, ਲਾਈਕ ਕਰਨਾ ਤੁਸੀਂ ਭੁੱਲ ਜਾਂਦੇ ਹੋ। ਅਤੇ ਜਿੰਨੇ ਵੀ ਆਪਾਂ ਨੂੰ ਪਹਿਲਾਂ ਵਿਊ ਆਉਂਦੇ ਨੇ, ਸਾਰੇ ਸਬਸਕ੍ਰਾਈਬਰ ਹੁੰਦੇ ਨੇ, ਸ਼ੋਅ ਹੁੰਦੇ ਨੇ ਨਾ, ਪਰ ਉਹ ਲਾਈਕ ਨਹੀਂ ਕਰਦੇ ਹੈਗੇ, ਵੀਡੀਓ ਦੇਖ ਕੇ ਚਲੇ ਜਾਂਦੇ ਨੇ। ਅਤੇ ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। Okay, bye bye.